ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ Farming info ਤੇ। ਤੇ ਅੱਜ ਆਪਾਂ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਆਏ ਹਾਂ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤੇ 7 ਵੱਜ ਚੁੱਕੇ ਤੇ ਜਿਹੜੀ ਬੋਲੀ ਹੋਣ ਲੱਗੀ ਹੈ ਸਟਾਰਟ। ਤੇ ਜੇ ਆਪਾਂ ਤਰੀਕ ਕਰੀਏ, ਅੱਜ ਹੈਗੀ ਹੈ 25 ਸਤੰਬਰ 2025। ਤੇ ਵਧਦੇ ਹਾਂ ਪਹਿਲੀ ਟਰਾਲੀ ਵੱਲ।
ਬੋਲੋ ਵੀ, ਅੰਦਰ ਦੀ ਤੂੜੀ ਆ। ਆ ਜਾਓ ਬਾਈ, ਆ ਜਾਓ, ਗੱਲਾਂ ਛੱਡ ਦਿਓ ਹੁਣ। ਐਵੇਂ ਘਲਿਆਰੀ ਰੱਖੋ ਯਾਰ। 250 ਰੁਪਿਆ, 250, 250, 250, 55, 60, 65, 265 ਰੁਪਏ, 265 ਰੁਪਏ। ਬੋਲਾਂ ਬਾਈ ਕਿਨੇ? 265 ਰੁਪਏ ਬਾਈ ਜੀ।
ਲਓ, ਪਹਿਲੀ ਟਰਾਲੀ ਲੱਗੀ ਹੈ 265 ਰੁਪਏ। ਅੰਦਰ ਦੀ ਤੂੜੀ ਸੀ ਬਈ ਇਹ। ਤੇ
ਨਹਿਰ ਦੇ ਨਾਲ ਆਂਗੇ। 300 ਰੁਪਇਆ ਕਿਰਾਇਆ ਬਾਈ। ਨਹੀਂ ਦੱਸਿਆ ਨਾ ਮੁੜ ਕੇ ਯਾਰ ਉੱਥੇ ਜਾ ਕੇ। ਹਾਂਜੀ, ਬੋਲੋ। 300 ਰੁਪਇਆ, 300, 5, 10, 15, 20, 30 ਰੁਪਏ, 330 ਰੁਪਏ। ਬੋਲਾਂ ਬਾਈ ਕਿਨੇ? 330 ਰੁਪਏ।
ਲਓ ਵੀ, ਦੂਜੀ ਟਰਾਲੀ ਵੀ ਜਿਹੜੀ ਲੱਗੀ ਹੈ 330 ਰੁਪਏ। ਅੰਦਰ ਦੀ ਤੂੜੀ ਸੀ ਬਈ ਇਹ। ਤੂੜੀ ਤੁਹਾਨੂੰ ਕਰਾ ਦਿੰਦੇ ਹਾਂ ਚੈੱਕ। ਤੂੜੀ ਇਹ ਵੀ ਅੰਦਰ ਦੀ ਹੈ।
ਕੀ ਹੈ ਬਾਈ? ਪੈਸੇ ਬਾਹਰੋਂ ਮਿਲਣਗੇ।
ਇਹਨੂੰ ਦੇਣੇ ਹੀ ਦਿਓ ਹੀ ਨਾ।
ਹਾਂਜੀ, ਹਾਂਜੀ, 300 ਰੁਪਇਆ ਯਾਰ, 300 ਰੁਪਇਆ। 5, 10, 15, 20, 25, 30, 330, 35, 40, 45, 350, 350, 55, 60, 360 ਰੁਪਏ ਬੋਲਾਂਗੇ ਨਾ? 360 ਰੁਪਏ।
ਲਓ ਵੀ, ਤੀਜੀ ਟਰਾਲੀ ਲੱਗੀ ਹੈ ਵੀ 360 ਰੁਪਏ। ਤੇ ਇਹ ਵੀ ਤੂੜੀ ਜਿਹੜੀ ਅੰਦਰ ਦੀ ਤੂੜੀ ਸੀ ਇਹ।
ਕਿਹੜਾ ਚੱਲਿਆ?
ਆ ਜਾਊਗਾ ਰਾਜੂ।
ਹੈਂ? ਹੈਗਾ
ਨੱਪ ਦਿਆਂਗੇ ਰੇਸ, ਕੁਛ ਨਹੀਂ ਹੁੰਦਾ ਗਾ।
ਭੱਟੀ।
ਹਾਂਜੀ।
ਕਿਵੇਂ ਨਿਕਲੂਗੀ ਐਂ ਦੱਸ।
ਅੰਦਰ ਦੀ ਹੈ ਕਿ ਬਾਹਰ ਦੀ?
ਅੰਦਰ ਦੀ, ਅੰਦਰ ਦੀ, ਅੰਦਰ ਦੀ।
ਕਾਲੇ ਤਾਂ ਨਹੀਂ।
ਵੇਖ ਲਾ, ਕਪੜਾ ਨਾ ਹੋਵੇ ਵਿੱਚ।
ਅੰਦਰ ਦੀ ਹੈ ਮਹਾ ਯਾਰ।
ਪੁੱਛਿਆ ਤੈਨੂੰ ਮੁੜ ਕੇ ਉੱਤੇ ਵਾਂਗੂ ਕੰਡਾ ਨਿਕਲਣ ਵਿੱਚੋਂ।
ਮੈਂ ਇਹਨੂੰ ਮਾੜੀ ਮੋੜ ਕੰਧ ਕੁੰਧ ਨਾਲ ਆਵਾਜ਼ ਰੁੱਗ ਮੁੱਠੋ, ਗੱਲ ਵੱਖਰੀ ਆ।
ਵੀਰੇ, ਮੁੜ ਕੇ ਔਖਾ ਹੁੰਦਾ ਯਾਰ।
ਨਾ ਨਾ, ਅੰਦਰ ਦੀ ਆ ਤੂੜੀ।
ਅੰਦਰ ਦੀ ਤੂੜੀ 250 ਰੁਪਿਆ, 250 ਰੁਪਿਆ, 250 ਰੁਪਿਆ। 60, 70, 80, 90, 300, 300 ਬੋਲਾਂਗੇ ਨਾ?
5 ਵਜੇ ਜਾਊਗਾ।
ਪੰਜ ਨਹੀਂ ਜਾਏਗਾ ਬਾਈ। 305, 305 ਬੋਲਾਂਗੇ ਨਾ?
ਕਰਾਇਆ 300 ਨਹੀਂ ਗਾਣਾ ਕੰਮ।
305 ਰੁਪਏ ਬਾਈ।
ਲਓ, ਚੌਥੀ ਟਰਾਲੀ ਲੱਗੀ ਹੈ, 300 ਤੇ 5 ਰੁਪਈਏ। ਅੰਦਰ ਦੀ ਤੂੜੀ ਸੀ ਇਹ ਵੀ।
ਨਹੀਂ ਬਾਈ, ਤੂੜੀ ਕਿਹਦੀ ਟਰਾਲੀ ਆ? ਅੱਧਾ ਕਿਲੋ ਅੱਧੀ ਹੈਂ? ਲਾਉਣਾ ਬਾਈ ਕਿ ਨਹੀਂ?
ਠੀਕ ਹੈ, ਤੂੜੀ ਚੰਗੀ ਅੱਜ, ਕਿਹੜੀ ਗੱਲ ਨਹੀਂ।
ਰਾਜੂ, ਚੁੰਬੜ ਜਾ ਤਾਂ ਨੂੰ। ਪਤਾ ਕੋਈ ਨਹੀਂ ਅੱਜ ਆਵੇ ਕਾਲਾ ਪੱਲੇ ਨਾ ਪਾੜਦਾ
305 ਵਿਕੀ ਆ।
ਅੱਗੇ।
ਮੈਂ ਤੁਹਾਨੂੰ ਪੰਜ ਆਖਾਂ, ਨਾਲ ਦੀ ਨਾਲ ਹੀ ਫੋਨ ਆਈ ਬਾਈ।
ਕਰਨਾ ਹੀ ਪੈਣਾ। ਬੋਲੋ ਜੀ, ਬਸ ਰਹਿਣ ਦੇ ਭਈਆ, ਉੱਤੇ ਹੀ।
ਉੱਤੇ ਬੈਠਾ ਰਹਾ।
ਹਾਂ, ਬੋਲੋ ਬਾਈ। 250, 55, 55, 255, 60, 65, 70, 75, 80, 85।
ਕੇਵਲ। ਚਲੋ ਜੀ।
285 ਬੋਲਾਂਗੇ ਨਾ?
ਆ ਜਾਓ।
285 ਰੁਪਏ। ਕਿਹਦੀ ਟਰਾਲੀ ਬਾਈ?
ਆਪਣੀ ਆ।
ਲਓ ਵੀ, ਇਹ ਟਰਾਲੀ ਲੱਗੇ ਵੀ 200 ਤੇ 85 ਰੁਪਈਏ।
ਆ ਤੁਹਾਡੇ ਸਾਹਮਣੇ ਆ ਬਾਈ
ਅੰਦਰ ਦੀ ਤੂੜੀ ਸੀ ਇਹ ਵੀ ਬਾਈ। ਤੇ
ਅੰਦਰੋਂ ਲੈ ਬਾਹਰੋਂ ਲੈ, ਉਹਦਾ ਭਾ ਚਿੱਤ ਮੰਨਦਾ ਲਾਓ, ਚਿੱਤ ਮੰਨਦਾ ਨਾ ਲਾਓ, ਧੱਕਾ ਕੋਈ ਨਹੀਂ। ਆ ਦੱਸੋ ਲਿਖੀਏ।
ਲਓ ਵੀ।
ਚਾਚਾ ਆ ਜਾ ਯਾਰ, ਕੋਠਾ ਵਿਹਲਾ ਇੱਕ ਆ ਗਿਆ। ਆਇਆ ਨਹੀਂ ਲਾ ਲਾ।
ਬਾਹਰ ਦੀ ਆ ਬਾਈ, ਇਹਦੇ ਨਾਲ ਦੀ ਨਿਕਲੂਗੀ ਸਾਰੀ। ਹਾਂ ਬਈ। ਨਾ ਮਿੱਟੀ ਘਟ ਹੈ ਨਹੀਂਗਾ। ਮੈਂ ਨਹੀਂ ਕਹਿ ਸਕਦਾ ਯਾਰ, ਤੂੜੀ ਰੋਜ਼ ਲੈਂਦੀ ਆ, ਤੂੰ ਤੇਰਾ ਦੂਜੇ ਲਾਂਭਾ ਨਹੀਂ ਆਇਆ ਲੁਕ ਲੈ ਗਈ ਯਾਰ। ਬੋਲੋ ਜੀ ਬੋਲੋ। 200, 5, ਇਹਦਾ 250, 54, 60, 260 ਰੁਪਏ। ਹਾਂ ਬਈ, 260 ਬੋਲਣਾ ਕਿ ਨਾ? 260 ਰੁਪਏ ਚੱਲਦਾ ਨਹੀਂ ਵੇਚਣੀ।
ਲਓ ਵੀ, ਬਾਹਰ ਦੀ ਤੂੜੀ ਸੀ ਇਹ ਤੇ 260 ਰੁਪਏ ਜਿਹੜੀ ਇਹ ਲੱਗੀ ਹੈ ਟਰਾਲੀ।
ਚਲ ਆ ਜਾਂਦਾ ਅਗਲੇ ਦਿਨ ਭਰਾਵਾ। ਇਹਦੀ ਆ ਬਾਈ ਅੰਦਰ ਦੀ, ਬਾਈ ਅੰਦਰ ਦੀ ਥੋੜੀ। ਬੋਲੋ ਜੀ, ਪੁੱਛ ਲਿਆ ਜਾਊਗਾ ਪੰਜਵੀਂ। 275, 80, 85, 90, 95, 300, 300 ਬੋਲਾ ਬਾਈ ਕਿਨੇ? 5, 10, 15, 20, 25, 30, 330 ਰੁਪਏ ਬੋਲਦਾ ਕੋਈ? 330 ਰੁਪਏ ਬਾਈ ਕਿਹਦੇ ਲਈ?
ਲਓ ਬਈ, ਇਹ ਸੀਗੀ ਅੰਦਰ ਦੀ ਤੂੜੀ ਤੇ 330 ਰੁਪਏ ਜਿਹੜੀ ਇਹਦੀ ਲੱਗੀ ਹੈ ਰੇਟ। ਤੇ
ਲੱਗਦਾ ਨਹੀਂ ਕਿ ਉਹ ਹੀ ਨਹੀਂ ਲੱਗਿਆ
ਅੱਗੇ ਜਿਹੜੀਆਂ ਵੀ ਚਾਰ ਟਰਾਲੀਆਂ ਰਹਿ ਗਈਆਂ। ਤੇ ਅੱਜ ਜੇ ਗੱਲ ਕਰਕੇ ਤੂੜੀ ਸਾਰੀ ਚੰਗੀ ਆਈ ਆ, ਅੰਦਰ ਦੀ ਤੂੜੀ ਸੀਗੀ।
ਇਹਦੀ ਆ ਬਾਈ 280 ਰੁਪਏ ਯਾਰ। 80, 85, 90, 95, 300, 300, 5, 10, 15, 20, 25, 30, 330 ਰੁਪਏ ਬੋਲਾਂਗੇ ਨਾ। 35, 40, 45, 350, 350 ਬੋਲਦਾ ਕੋਈ? 350 ਬਾਈ।
ਲਓ ਵੀ, ਆਹ ਜਿਹੜੀ ਅੰਦਰ ਦੀ ਤੂੜੀ ਸੀ ਤੇ 350 ਰੁਪਈਆ ਜਿਹੜਾ ਇਹਦਾ ਰੇਟ ਰਿਹਾ।
ਜੇ ਤੋੜੀ
ਤੇ ਪਿੱਛੇ ਰਹਿ ਗਈਆਂ ਤਿੰਨ ਟਰਾਲੀਆਂ।
ਆਵੇ ਬੰਦਾ ਨਾਲ ਨਹੀਂ ਬਾਈ, ਤੂੜੀ ਦੇ ਖੋਲਾ ਬਾਈ, ਥੱਲੇ ਥੱਲੇ ਜੇ ਲਾਇਆ ਵਿੱਚੋਂ। ਸਲਾਬ ਜੀ ਹੈ ਬਾਈ, ਸਾਰੀ ਜੀ ਆਊਗੀ।
ਬੋਲੋ ਬਾਈ।
ਹੈ ਬੋਲਣ ਵਾਲਾ ਕੋਈ?
ਇਹਦਾ 200 ਰੁਪਿਆ। 200, 200। ਹਾਂ ਬੋਲਿਆ। 200 ਬੋਲਾਂ ਕਿ ਨਾ ਭਾਈ ਜੀ? 200 ਕਿੰਨੀ ਡਾਲੀ ਆ? 200 ਰੁਪਏ ਬਾਈ।
ਲਓ ਵੀ, ਇਹ ਜਿਹੜੀ ਬਾਹਰ ਦੀ ਤੂੜੀ ਸੀ ਤੇ 200 ਰੁਪਏ ਜਿਹੜਾ ਇਹਦਾ ਰੇਟ ਰਿਹਾ।
ਨਹੀਂ, ਠੀਕ ਆ। ਅੰਦਰ ਦੀ ਥੋੜੀ ਬਾਈ ਬੋਲੋ, ਬੋਲੋ, ਬੋਲੋ। ਚਾਹ ਨਹੀਂ ਮੇਰੀ ਸੁਤਾ ਹੋ ਕਿਤੇ ਜਾਵੜੀ ਅੱਜ। ਉਹ ਗੱਟੇ ਲਈ ਸੁਧਾ ਮੇਰੀ ਕੱਲ ਦੀ।
ਖੁੱਲੀ ਹੈ ਜੀ ਉੱਤੇ ਪੰਡਾ 10 12 ਪੰਡਾ।
ਆ 280 ਰੁਪਏ ਯਾਰ।
10 12 ਪੰਡਾ ਚਿੱਟੀ ਤੂੜੀ ਅੰਦਰ ਦੀ।
280 ਰੁਪਏ ਯਾਰ। ਤੂੜੀ ਚੰਗੀ, ਤੂੜੀ ਦਾ ਮੁੱਲ ਤਾਂ ਵੇਖ ਯਾਰ, 40 ਤੱਕ ਬੋਲੀ ਜਾਂਦਾ ਤੂੰ ਯਾਰ।
ਜਮਾਂ ਚਿੱਟੀ ਤੂੜੀ ਹੈ ਜੀ। ਜਮਾ ਚਿੱਟੀ ਤੂੜੀ।
ਉਹੀ ਗੱਲ 350 ਤੁਸੀਂ ਬੋਲੀ ਜਾਂਦੇ।
ਨਹੀਂ ਲੈਣੀ ਤਾਂ ਕੋਈ ਨਹੀਂ, ਮੈਂ ਭੇਜ ਦਿੰਦਾ। 80 ਨਹੀਂ ਲੈਣੀ ਤਾਂ 80 ਰੁਪਏ, 280 ਰੁਪਏ। ਬੋਲਣਾ ਬਾਈ ਕਿਹੜੇ? 280 ਰੁਪਏ ਬਾਈ।
ਕਮਾਲ ਆ ਯਾਰ ਭੈਣ ਚੋਦ, ਉਹ 300 ਵੀ
ਲਓ ਵੀ, ਅੰਦਰ ਦੀ ਤੂੜੀ ਸੀਗੀ ਤੇ ਤੂੜੀ ਬਹੁਤ ਸਾਫ਼ ਸੀਗੀ ਤੇ 280 ਰੁਪਏ ਜਿਹੜਾ ਰੇਟ ਰਿਹਾ।
ਬਾਈ ਇਹ ਤਾਂ ਹੁਣ ਤੂੜੀ ਦੇ ਸਿਰ ਤੇ ਗਾਹਕ ਨਾਲ ਬੋਲੇ ਤਾਂ ਗਾਹ ਵਧੇ।
ਤੇ ਆਹ ਰਹਿ ਗਈ ਲਾਸਟ ਟਰਾਲੀ ਆ ਬਈ ਇਹ, ਤੇ ਇਹ ਦੇਖਦੇ ਆਪਾਂ ਕਿੱਥੋਂ ਕੁ ਤੱਕ ਜਾਂਦੀ ਆ।
ਇਹਦਾ ਜੇ ਥੱਲੇ ਫੜਦਾ ਸੀ ਮੈਂ ਤਾਂ
ਤੇ ਜੇ ਗੱਲ ਕਰੀਏ ਤੂੜੀ ਦੇ ਰੇਟ ਦੀ ਵੀ, ਤੂੜੀ ਦਾ ਰੇਟ ਜਿਹੜਾ ਅੱਜ ਵੀ ਮੰਦਾ ਹੀ ਰਿਹਾ।
ਤਾਂ ਬੋਲੀ ਤੇ ਵੀਰੇ ਕੋਈ ਨਾਲ ਬੋਲਦਾ 90 ਲੈ ਗਈ।
ਜੇ ਗੱਲ ਕਰੀਏ ਵੀ ਸਭ ਤੋਂ ਜਿਹੜਾ ਟੌਪ ਦਾ ਰੇਟ ਸੀਗਾ 340, ਇੱਥੇ ਜੇ ਸੀਗਾ 340 ਜਾਂ 350 ਸੀ।
ਜਦੋਂ ਦੁਬਾਰਾ ਰੋਡ ਤੇ ਜਾਣਾ
ਢੇਰੀ ਕਰਨੀ ਤੇ ਬਾਈ ਤਾਂ ਹੋਰ ਕੀ ਹੈ।
ਤੇਰੀ ਥੋੜੀ ਬਾਈ ਯਾਰ, ਆਮ ਜਾ ਯਾਰ ਤੇਰੀ ਕਰ ਲਾਂਗੇ।
ਯਾਰ ਢੇਰੀ ਕਰ ਦਿਆਂਗੇ, ਗਲੀ ਚ ਲਵਾ ਲਈ ਤੂੰ ਗਾਂ ਤੱਕ ਚੱਕੀ ਬੈੱਡ ਪੰਡਾ।
ਹਾਂ, ਖੁੱਲਾ ਨਹੀਂ ਵੀਰੇ। ਯਾਰ ਬਾਹਰ
ਹਾਂ, ਤੇ ਢੇਰੀ ਕਰ ਦਿਆਂਗੇ, ਜੈਕ ਚੱਕ ਦਿਆਂਗੇ ਬਾਹਰ। ਜੈਕ ਬਾਈ ਢੇਰੀ ਕਰ ਦੇ, ਉਤਲੀਆਂ ਪੰਡਾ ਦੀਆਂ ਚੱਕ ਲਈ। ਯਾਰ ਇੱਕ ਬੰਦਾ ਹੁੰਦਾ ਨਾਲ ਐ ਥੋੜੀ ਅੰਦਰ ਰੱਖੇ ਅੰਦਰ ਪਾਏ ਹੋਏ ਤਾਂ ਧੱਕਾ ਨਾ ਜਮਾਂ ਲੈ ਵੀ ਤੈਨੂੰ ਢੇਰੀ ਇੱਕ ਬੰਦਾ ਹੁੰਦਾ।
ਹਵਾ ਲਾ ਕੇ
ਹਾਂ, ਤੈਨੂੰ ਬੰਦਾ ਢੇਰੀ ਕਰ ਦਿਆਂਗੇ ਬਸ।
ਕਰੀ ਜਾਂਦਾ।
ਨਹੀਂ ਨਹੀਂ, ਜਮਾ ਹੋਈ ਤਾਂ ਫਿਰ ਦੱਸ ਦੂੰ।
ਜਮਾ ਤਾਂ ਨਹੀਂ ਬਾਈ ਵਿੱਤੀ।
ਢੇਰੀ ਕਰ ਦਿਆਂਗੇ ਜਿਹੜੀ ਗੱਲ।
ਨਹੀਂ ਯਾਰ,
ਨਹੀਂ, ਸਹੀ ਗੱਲ ਆ, ਤਾਂ ਨਾਲ ਪੰਡਾ ਵੀ ਜਗਾ ਕੇ।
ਢੇਰੀ ਨਹੀਂ ਹੋਣੀ ਬਾਈ, ਨਾ ਢੇਰੀ ਨਹੀਂ ਹੋਣੀ, ਐਵੇਂ ਕਹਿ ਦਈਏ ਢੇਰੀ ਆਊਗੀ। ਆ ਕਿਹਦੀ ਆ ਬਾਈ?
ਆਪਣੀ ਆਪਣੀ।
ਹੈਂ, ਲਾ ਬਾਈ ਲਿਖ ਦੇ। ਲਿਖੀ ਨਹੀਂ ਹੈ ਦਿਓ ਪਰਚੀ। 50 ਰੁਪਏ ਦੀ। ਆਹ ਗਿੱਲੀ ਗੁੱਲੀ ਤਾਂ ਨਹੀਂ ਬਾਈ?
ਅੰਦਰ ਦੀ ਵਧੀਆ ਤੂੜੀ ਆ।
ਹਾਂ ਬਾਈ, 250 ਰੁਪਿਆ ਚੱਲੂਗੀ ਆ ਵੀ। 55, 60।
ਹਾਂ, ਬੋਲਾਂ 65, 70, 75, 80, 80, 85, 85 ਬੋਲਾਂਗੇ ਨਾ? 90, 95, 95 ਬੋਲਾਂਗੇ ਨਾ?
ਨਹੀਂ ਬੋਲ।
ਲਓ ਵੀ, ਇਹ ਲਾਸਟ ਟਰਾਲੀ ਸੀ ਕਿਤੇ, ਇਹ ਲੱਗੀ 200 ਤੇ 95 ਰੁਪਏ। ਤੇ ਜੇ ਆਪਾਂ ਗੱਲ ਕਰੀਏ ਰੇਟ ਦੀ, ਤੂੜੀ ਬਹੁਤ ਸਾਫ਼ ਸੀ ਸਾਰੀ, ਤਕਰੀਬਨ ਇੱਕ ਦੋ ਟਰਾਲੀਆਂ ਸੀਗੀਆਂ ਜਿਹੜੀਆਂ ਬਾਹਰ ਦੀਆਂ ਸੀ ਤੇ ਅੰਦਰ ਦੀ ਤੂੜੀ ਸੀ, ਤੇ ਰੇਟ ਜਿਹੜਾ ਵੀ ਘੱਟ ਹੀ ਰਿਹਾ ਜਿੰਨੀ ਜਿਸ ਹਿਸਾਬ ਨਾਲ ਤੂੜੀ ਸੀਗੀ ਇਹ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਵੀ ਜਿਹੜੇ ਤੂੜੀ ਦੇ ਰੇਟਾਂ ਦੀ ਜਿਹੜੀ ਵੀਡੀਓ ਪਹੁੰਚ ਜੇ। ਤੇ ਧੰਨਵਾਦ ਕਿਸਾਨ ਭਰਾਵੋ।